ਭਾਈ ਸਾਹਿਬ ਦੇ ਨਾਲ ਕੀ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਬੜਾ ਜਿੱਦਾਂ ਕਹਿੰਦੇ ਤਾਂ ਉਹ ਬੰਦਾ ਹੌਲਾ ਜਿਹਾ ਹੋ ਜਾਂਦਾ, ਉਸ ਤਰ੍ਹਾਂ ਹੋ ਗਿਆ ਕਿ ਜਿਹੜਾ ਸੰਗਤਾਂ ਨੇ ਜਿਹੜਾ ਫਤਵਾ ਦਿੱਤਾ ਸੀਗਾ ਤੇ ਉਹਨਾਂ ਦੇ ਮਨ ਦੇ ਵਿੱਚ ਬੜਾ ਹੀ ਇੱਕ ਚਿੰਤਾ ਜਿਹੀ ਸੀ ਕਿ ਪਤਾ ਨਹੀਂ ਕਿ ਇਹ ਸਹੁੰ ਚੁਕਾਉਣਗੇ, ਕਿੱਦਾਂ ਹੋਏਗਾ। ਉਹ ਜਿਹੜੇ ਖਡੂਰ ਸਾਹਿਬ ਦੇ ਲੋਕਾਂ ਨੇ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਹੈਗਾ, ਉਹਨਾਂ ਦੀ ਨੁਮਾਇੰਦਗੀ ਦਾ ਕੀ ਬਣੇਗਾ। ਉਹ ਦੇਖੋ, ਜਿੰਨੇ ਵੀ ਯਤਨ ਕੀਤੇ ਦੇਸ਼ ਵਿਦੇਸ਼ ਤੋਂ ਜਾਂ ਇੱਥੋਂ ਹੋਏ ਆ, ਤੇ ਉਹ ਬੜਾ ਵਧੀਆ, ਉਹ ਜਿਹੜਾ ਅੱਜ ਸਹੁੰ ਚੁੱਕਣ ਦੇ ਨਾਲ ਜਿਹੜਾ ਉਹਨਾਂ ਲੋਕਾਂ ਦੀਆਂ ਉਮੀਦਾਂ ਜਿਹੜੀਆਂ ਵਾ, ਉਹਨਾਂ ਨੂੰ ਜਿਹੜਾ ਵਾ ਉਹ ਪਤਾ ਲੱਗੇਗਾ ਵੀ ਨਹੀਂ, ਸਾਡੀ ਕੋਈ ਨੁਮਾਇੰਦਗੀ ਕਰੇਗਾ ਨਾ।
ਕਿੱਦਾਂ ਦਾ ਮਾਹੌਲ ਕਿੱਦਾਂ ਸੀ? ਮੁਲਾਕਾਤ ਹੋਈ ਕਿ ਖੁਸ਼ਨੁਮਾ ਮਾਹੌਲ ਸੀਗਾ, ਕਿਤੇ ਅੱਖਾਂ ਗਮਗੀਨ ਸੀਆਂ ਜਾਂ ਕਿੱਦਾਂ ਸੀ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਤੇ ਬਿਲਕੁਲ ਹੀ ਨਾ ਇੰਨਾ ਖੁਸ਼ੀ ਜੀ ਦੇ ਹੁੰਦੇ ਤੇ ਨਾ ਹੀ ਕਦੀ ਜ਼ਿਆਦਾ ਗਮੀ ਜੇ। ਉਹਦੇ ਜਿੱਦਾਂ ਦੇ ਹੁੰਦੇ ਫਿਰ ਤੇ ਤੁਸੀਂ ਦੇਖਣਾ ਸੀ। ਉਹ ਤੇ ਅਫਸਰ ਲਾਗੇ ਬੈਠੇ ਰਹੇ ਸਾਡੇ, ਵਧੀਆ ਮਾਹੌਲ ਦੇ ਵਿੱਚ ਉਹਨਾਂ ਨੇ ਖਾਣਾ ਖਾਧਾ 2 ਕੁ ਮਿੰਟ ਬਸ।
ਅੱਛਾ, ਖਾਣਾ ਵੀ ਖਾਧਾ ਤੁਸੀਂ ਤੁਹਾਡੇ ਨਾਲ?
ਹਾਂਜੀ।
ਅੱਛਾ, ਭਾਈ ਸਾਹਿਬ ਦੇ ਨਾਲ ਮਤਲਬ ਇਕੱਠੇ ਹੀ ਲੰਚ ਕੀਤਾ ਪਰਿਵਾਰ ਦੇ ਨਾਲ
ਹਾਂਜੀ, ਉਹ ਨਾਲ ਹੋਰ ਵੀ ਅਫਸਰ ਆਏ ਸੀ ਜਿਹੜੇ ਉਹਨਾਂ ਨਾਲ, ਉਹਨਾਂ ਵੀ ਖਾਣਾ ਖਾਧਾ ਸਾਰੇ ਇਕੱਠੇ।
ਮੂੰਹ ਮਿੱਠਾ ਕਰਾਇਆ?
ਹਾਂਜੀ, ਪਹਿਲਾਂ ਉਹਨਾਂ ਨੂੰ ਸਰਪਾਉ ਦਿੱਤਾ, ਫਿਰ ਜਿਹੜਾ ਬੰਗਲਾ ਸਾਹਿਬ ਤੋਂ ਰਾਤੀ ਸਾਨੂੰ ਪ੍ਰਸ਼ਾਦ ਮਿਲਿਆ ਸੀ ਤੇ ਉੱਥੋਂ ਹੀ ਸਰਪਾਉ ਮਿਲਿਆ ਸੀਗਾ ਕਿ ਉਹਨਾਂ ਨੂੰ ਸਾਡੇ ਵੱਲੋਂ ਬਸ ਜਿਹੜੀ ਆ ਗੁਰੂ ਸਾਹਿਬ ਵੱਲੋਂ ਦਿੱਤੀ ਹੈ, ਉਹਨਾਂ ਨੂੰ ਦਿੱਤਾ।
ਠੀਕ ਹੈ ਜੀ। ਹੂੰ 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 ਹੂੰ
ਬੜਾ ਉਹਨਾਂ ਨੇ ਉਹਨਾਂ ਦਾ ਕਮੇਟੀ ਦਾ ਵੀ ਉਹਨਾਂ ਨੇ ਧੰਨਵਾਦ ਕੀਤਾ ਹੈਗਾ ਕਿ ਉਹਨਾਂ ਨੂੰ ਮੇਰੇ ਵੱਲੋਂ ਫਤਿਹ ਬੁਲਾਓ।
ਹੂੰ ਠੀਕ ਹੈ।
ਤੇ ਸੰਗਤਾਂ ਜਿਹੜੀਆਂ ਆਈਆਂ ਵਾ ਬਾਹਰ, ਅਸੀਂ ਦੱਸਿਆ ਕਿ ਤੇ ਬਿਨਾਂ ਸੱਦੇ ਤੋਂ ਵੀ ਇੱਥੇ ਪਹੁੰਚੇ ਹੋਏ ਲੋਕ, ਤੇ ਉਹਨਾਂ ਕਿਹਾ ਉਹਨਾਂ ਨੂੰ ਫਤਿਹ ਬੁਲਾਓ, ਕੋਈ ਗੱਲ ਨਹੀਂ, ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰੋ, ਆਪਾਂ ਜਲਦੀ ਮਿਲਾਂਗੇ।
ਹੂੰ ਹੂੰ ਠੀਕ ਹੈ। ਕੀ ਕਹਿੰਦੇ ਹੋ ਬਈ ਕਿ ਬਈ ਬੜਾ ਲੰਬਾ ਸਫ਼ਰ ਕਰਕੇ ਆਏ ਸੀਗੇ, ਹੁਣ ਫੇਰ ਉਹਨਾਂ ਨੂੰ ਲੈ ਕੇ ਜਾਇਆ ਜਾ ਰਿਹਾ, ਕੋਈ ਥਕਾਨ ਸੀਗੀ ਜਾਂ ਪੂਰੀ ਐਨਰਜੀ ਸੀਗੀ?
ਨਹੀਂ, ਉਹਦੇ ਵਿੱਚ ਇੱਕ ਹਾਲਟ ਹੈਗਾ ਸੀ ਉਹਨਾਂ ਦਾ ਰਸਤੇ ਦੇ ਵਿੱਚ, ਤੇ ਉਹ ਮੌਸਮ ਦੀ ਵਜ੍ਹਾ ਕਰਕੇ ਇੱਕ ਉਹ ਦੂਸਰੇ ਪਲੇਨ ਨੂੰ ਇਹਦਾ ਥੋੜ੍ਹਾ ਸਫ਼ਰ ਜਿਹੜਾ 2 ਘੰਟੇ 1.5 ਘੰਟੇ ਦਾ ਫਰਕ ਹੁੰਦਾ।
ਅੱਛਾ, ਠੀਕ ਹੈ। ਅੱਛਾ, ਜਦੋਂ ਸਹੁੰ ਚੁੱਕਣ ਬਾਰੇ ਕੋਈ ਗੱਲ ਕੀਤੀ ਕਿ ਕਿਸ ਤਰੀਕਾ ਸਹੁੰ, ਮਤਲਬ ਕਿਹਦੇ ਕੌਣ ਕੌਣ ਉੱਥੇ ਮੌਜੂਦ ਸੀਗਾ, ਕਿਸ ਤਰੀਕੇ ਪ੍ਰੋਸੀਜਰ ਦਾ ਪਤਾ ਸੀ ਉਹਨਾਂ ਨੂੰ ਸਾਰਾ?
ਨਹੀਂ, ਕੋਈ ਗੱਲ ਹੀ ਨਹੀਂ ਹੋਈ, ਸਿਰਫ ਨਹੀਂ ਕੋਈ ਇਹੋ ਜਿਹੀ ਤੁਹਾਨੂੰ ਦੱਸਿਆ ਲੰਮੀ ਚੌੜੀ ਗੱਲ ਹੀ ਨਹੀਂ ਹੋਈ ਹੈਗੀ, ਤੇ ਟਾਈਮ ਬੜਾ ਥੋੜ੍ਹਾ ਹੈਗਾ।
ਠੀਕ ਹੈ। ਅਗਲੇਰੀ ਰਣਨੀਤੀ ਬਾਰੇ ਕੋਈ ਗੱਲ ਕੀਤੀ ਉਹਨਾਂ ਨੇ ਕਿ ਹੁਣ ਖਡੂਰ ਸਾਹਿਬ ਵਾਲਿਆਂ ਵਾਸਤੇ ਕੀ ਸੁਨੇਹਾ?
ਨਹੀਂ, ਅਜੇ ਉਹ ਵੀ ਕੋਈ ਗੱਲ ਨਹੀਂ ਹੋਈ, ਸਿਰਫ ਇੰਨਾ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੱਧ ਤੋਂ ਵੱਧ ਬਣਾਉਣ ਵਾਸਤੇ ਕਿਹਾ ਉਹਨਾਂ ਨੇ।
ਠੀਕ ਹੈ।
ਫਿਰ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜਿਹੜੀਆਂ ਉਹ ਟਾਈਮ ਥੋੜ੍ਹਾ ਰਹਿ ਗਿਆ, ਉਹ ਅਸੀਂ ਦੱਸਿਆ ਵੀ 31 ਜੁਲਾਈ ਤੱਕ ਆ।
ਹੂੰ
ਉਹ ਕਹਿੰਦੇ ਸੀ ਵੀ ਇਹ ਜੇ ਹੁਣ ਖਤਮ ਹੋਣ ਤੋਂ ਪਹਿਲਾਂ ਇੱਕ ਨਾ ਤੁਸੀਂ ਉਹਨਾਂ ਨੂੰ ਜਿਹੜਾ ਬੋਰਡ ਵਾ ਚੇਅਰਮੈਨ, ਉਹਨਾਂ ਨੂੰ ਇੱਕ ਵਾਰ ਅਪੀਲ ਕਰਕੇ ਵੀ ਇਹਦਾ ਹੋਰ ਸਮਾਂ ਵਧਾਇਆ ਜਾਵੇ।
ਹੂੰ ਹੂੰ ਨਵੀਂ ਧਿਰ ਲੜ ਸਕਦੀ ਹੈ?
ਹਾਂਜੀ
ਨਵੀਂ ਧਿਰ ਲੜ ਸਕਦੀ ਹੈ ਸ਼੍ਰੋਮਣੀ ਕਮੇਟੀ ਦੀ ਚੋਣਾਂ?
ਹਾਂਜੀ, ਜਿਹੜੇ ਉਹਦੇ ਸ਼੍ਰੋਮਣੀ ਕਮੇਟੀ ਦੇ ਤੁਸੀਂ ਵੀ ਲੜ ਸਕਦੇ ਹੋ ਇਹ।
ਨਹੀਂ, ਨਵੀਂ ਕੋਈ ਧਿਰ, ਭਾਈ ਸਾਹਿਬ ਨੇ ਕਿਹਾ ਕਿ ਕੋਈ ਨਵੀਂ ਕੋਈ, ਜਿਸ ਤਰੀਕੇ ਹੁਣ ਪੰਥਕ ਆਗੂ ਅੱਗੇ ਆ ਰਹੇ ਆ, ਭਾਈ ਸਰਬਜੀਤ ਸਿੰਘ ਅੱਗੇ ਆਏ ਆ, ਹੈ ਨਾ, ਭਾਈ ਅਮ੍ਰਿਤਪਾਲ ਸਿੰਘ ਅੱਗੇ ਆਏ ਆ,
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਉਹਨਾਂ ਨੇ ਕਿਹਾ ਵੀ ਸਾਰੇ ਦੇ ਨਹੀਂ, ਉਹ ਦੇਖੋ, ਜੇ ਹੁਣ ਭਾਈ ਸਰਬਜੀਤ ਸਿੰਘ ਨੇ ਐਮਪੀ ਦੀ ਇਲੈਕਸ਼ਨ ਲੜੀ ਆ ਤੇ ਇਸ ਤਰ੍ਹਾਂ ਹੁਣ ਸ਼੍ਰੋਮਣੀ ਕਮੇਟੀ ਦੀ ਆ ਵੀ ਆਪਣਾ ਹਰ ਇੱਕ ਦਾ ਫਰਜ਼ ਬਣਦਾ ਹੈਗਾ। ਜੇ ਆਪਾਂ ਚਾਹੁੰਦੇ ਆ ਵੀ ਜੇ ਉਹ 'ਚ ਕੋਈ ਕਮੀ ਪੇਸ਼ੀ ਆਈ ਹੈ ਤਾਂ ਸੁਧਾਰ ਹੋਣਾ ਚਾਹੀਦਾ, ਤੇ ਫਿਰ ਆਪਾਂ ਬਾਹਰੋਂ ਬਾਹਰੋਂ ਨਹੀਂ ਨਾ ਸੁਧਾਰ ਕਰ ਸਕਦੇ, ਆਪਾਂ ਉਹਦਾ ਪਾਰਟ ਬਣਾਂਗੇ ਤੇ ਫਿਰ ਹੀ ਸੁਧਾਰ ਹੋ ਸਕਦਾ।
ਕੋਈ ਤੀਜੀ ਧਿਰ ਬਣ ਸਕਦੀ ਹੈ?
ਨਹੀਂ, ਇਹ ਤੇ ਦੇਖੋ ਸਮਾਂ ਹੀ ਦੱਸ ਸਕਦਾ, ਜਾਂ ਉਹ ਭਾਈ ਸਾਹਿਬ ਜਦੋਂ ਆਉਣਗੇ ਉਹ ਦੱਸ ਸਕਦੇ ਆ। ਤੇ ਅਸੀਂ ਤੇ ਉਹਦੇ ਅਗਾੜੀ ਅਰਦਾਸ ਬੇਨਤੀ ਕਰਦੇ ਹਾਂ ਕਿ ਪੰਜਾਬ ਇਕੱਠਾ ਹੋ ਕੇ ਚੱਲੇ, ਪੰਜਾਬ ਜਿਹੜਾ ਉਹ ਗੁਰੂਆਂ ਦੇ ਨਾਂ ਤੇ ਵੱਸਦਾ, ਉਹਦੀ ਚੜ੍ਹਦੀ ਕਲਾ ਹੋਵੇ।
ਠੀਕ ਹੈ। ਐਨਐਸਏ ਬਾਰੇ ਕੋਈ ਗੱਲਬਾਤ ਹੋਈ ਕਿ ਉਹ ਕੀ ਵਧਾ ਦਿੱਤੀ ਗਈ ਸੀ, ਜਿਸ ਤਰੀਕੇ ਉਹਨਾਂ ਨੇ ਕੁਝ ਕਿਹਾ,
ਨਹੀਂ, ਅੰਨੇ ਇਸੇ ਵਾਸਤੇ ਨਹੀਂ, ਅਸੀਂ ਨਾ ਹੀ ਗੱਲ ਕੀਤੀ, ਨਾ ਉਹਨਾਂ ਨੇ ਕੋਈ ਇਹ ਗੱਲ।
ਕਿਹਾ ਕੁਝ ਉਹਨਾਂ ਨੇ ਇਸ ਬਾਰੇ ਕੁਝ ਨਹੀਂ ਕਿਹਾ?
ਨਹੀਂ, ਕੋਈ ਗੱਲ ਨਹੀਂ।